ਸਭ ਤੋਂ ਪਹਿਲਾਂ ਜੀ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਕਿ ਹੁਣੇ ਤੁਸੀਂ Australia ਜਾ ਕੇ ਆਏ ਹੋ, ਕਿਸ ਤਰ੍ਹਾਂ ਦਾ ਸਿਨੈਰੀਓ ਸੀਗਾ, ਕਿਸ ਜਿਹੜੇ ਸਟੂਡੈਂਟ ਨੂੰ ਮਿਲੇ ਹੋ, ਜਿਹੜੇ Creative Future ਵੱਲੋਂ ਭੇਜੇ ਗਏ ਆ ਜਾਂ ਹੋਰ ਵੀ ਜਿਹੜੀਆਂ ਕਿਸੇ ਕੰਪਨੀ ਵੱਲੋਂ ਭੇਜੇ ਗਏ ਹੁਣ, ਤੁਹਾਡੀ ਸਟੂਡੈਂਟਸ ਨਾਲ ਗੱਲਾਂ ਬਾਤਾਂ ਹੋਈਆਂ, ਕਿਸ ਤਰ੍ਹਾਂ ਦਾ ਉੱਥੇ ਉਹ ਆਪਣਾ ਸਰਵਾਈਵ ਕਰ ਪਾ ਰਹੇ ਆ, ਸਟੱਡੀ ਕਿਵੇਂ ਚੱਲ ਰਹੀ ਹੈ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਕਿਹੜੀਆਂ ਬੈਸਟ ਆਪਸ਼ਨ ਹੈਗੀਆਂ ਨੇ ਸਟੂਡੈਂਟਸ ਦੇ ਲਈ?
ਪਲਵਿੰਦਰ ਜੀ, ਮੈਂ Australia ਟੂਰ ਤੇ ਗਈ ਸੀਗੀ। Australia ਮੇਜਰ ਟੂਰ ਦਾ ਮੇਰਾ ਰੀਜ਼ਨ ਜਿਹੜਾ ਸੀਗਾ, ਜਿਹੜੇ ਸਾਡੇ ਬੱਚੇ ਇੱਥੋਂ Australia ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਲਈ ਜਾ ਰਹੇ ਨੇ, ਖਾਸ ਕਰਕੇ ਸਾਡੇ ਗੈਪ ਵਾਲੇ ਬੱਚੇ ਜਿਨ੍ਹਾਂ ਦੋ ਹਜ਼ਾਰ ਉੱਨੀ, ਵੀਹ, ਅਠਾਰਾਂ ਪਾਸ ਆਊਟ ਨੇ, ਤੇ ਮੇਜਰ ਮੇਰਾ ਕੰਸਰਨ ਉਹਨਾਂ ਬੱਚਿਆਂ ਦੇ ਨਾਲ ਮਿਲਣਾ ਸੀਗਾ। ਕਿਸੇ ਬੱਚਿਆਂ ਦੀਆਂ ਸੀ ਓ ਈ ਆਈਆਂ, ਉਹਨਾਂ ਦਾ ਵੀਜ਼ਾ ਜਿਹੜਾ ਅੱਗੇ ਕਨਵਰਟ ਦੇ ਵਾਸਤੇ ਅਸੀਂ ਅਪਲਾਈ ਕੀਤਾ ਹੋਇਆ ਹੈ। ਕੁਝ ਬੱਚਿਆਂ ਦੇ ਜਿਨ੍ਹਾਂ ਦੇ ਵੀਜ਼ਾਸ ਗ੍ਰਾਂਟ ਹੋ ਗਏ ਸੀਗੇ, ਅਸੀਂ ਕਨਵਰਟ ਕਰਾ ਲਏ ਸੀਗੇ, ਉਹਨਾਂ ਬੱਚਿਆਂ ਨੂੰ ਮਿਲਣਾ ਮੇਰਾ ਬਹੁਤ ਮੇਜਰ ਸੀਗਾ, ਜਿਹਦੇ ਲਈ ਇਹ ਮੈਂ ਟੂਰ ਤੇ ਗਈ ਸੀਗੀ। ਬਾਕੀ ਜਿਹੜੇ ਸਾਡੇ ਸਟੂਡੈਂਟ ਆਲਰੇਡੀ ਜਿਹੜੇ ਰੈਗੂਲਰ ਸਟੱਡੀ ਲਈ ਗਏ ਆ, ਉਹਨਾਂ ਨੂੰ ਵੀ ਮੈਂ ਮਿਲੀ ਆ ਉੱਥੇ, ਤੇ ਜਿਹੜੀਆਂ ਮੇਜਰ ਚੀਜ਼ਾਂ ਦੇਖਣ ਦੇ ਵਿੱਚ ਆਈਆਂ, ਜਿਹੜੀਆਂ ਚੀਜ਼ਾਂ ਅਸੀਂ ਉੱਥੇ ਵਾਚ ਕੀਤੀਆਂ, ਜਿਹੜੀਆਂ ਸਟੂਡੈਂਟਸ ਦੀਆਂ ਉੱਥੇ ਅਸੀਂ ਗੱਲਬਾਤ ਸੁਣੀ ਆ, ਤੇ ਜਿਹੜਾ ਇੱਕ ਰੌਲਾ ਹੈ ਕਿ ਮਾਰਕੀਟ ਦੇ ਵਿੱਚ ਕੰਮ ਹੈ ਨਹੀਂ ਫੋਰਨ ਕੰਟਰੀਆਂ ਦੇ ਵਿੱਚ, ਜਾਂ Australia ਜਾਂ Canada, ਕਿਸੇ ਵੀ ਕੰਟਰੀ ਦੀ ਗੱਲ ਕਰ ਲਈਏ, ਤੇ ਮੋਸਟਲੀ ਅਸੀਂ ਬੱਚਿਆਂ ਨੂੰ ਮਿਲੇ ਆ। ਮੋਸਟਲੀ ਬੱਚੇ ਦੋ ਦੋ ਸ਼ਿਫਟਾਂ ਦੇ ਵਿੱਚ ਉੱਥੇ ਕੰਮ ਕਰ ਰਹੇ ਨੇ, ਨਾਲ ਨਾਲ ਆਪਣਾ ਕਾਲਜ ਯੂਨੀਵਰਸਿਟੀ ਵੀ ਜਿਹੜੀ ਆ ਸਟੱਡੀ ਜਿਹੜੀ ਆ ਉਹ ਵੀ ਨਾਲ ਦੀ ਨਾਲ ਪੈਰਲਲ ਕਰ ਰਹੇ ਨੇ। ਤੇ ਮੈਨੂੰ ਨਹੀਂ ਲੱਗਦਾ ਕਿਸੇ ਵੀ ਬੱਚੇ ਨੂੰ Australia ਦੇ ਵਿੱਚ ਕੋਈ ਕੰਮ ਦੀ ਕੁਆਇਟ ਹੈਗੇ ਆ ਥੋੜ੍ਹੇ ਕੰਮ, ਬਟ ਇਹ ਨਹੀਂ ਕਿ ਕਿਸੇ ਬੱਚੇ ਨੂੰ ਉੱਥੇ ਕੰਮ ਨਹੀਂ ਮਿਲ ਰਿਹਾ। ਕੰਮ ਸਾਰੇ ਬੱਚਿਆਂ ਨੂੰ ਮਿਲ ਰਿਹਾ, ਸਾਰੇ ਬੱਚੇ ਆਪਣੀਆਂ ਫੀਸਿਸ ਕੱਢ ਪਾ ਰਹੇ ਨੇ। ਮੇਜਰ ਜਿਹੜਾ ਬੱਚੇ ਦਾ ਜਿਹੜਾ ਉੱਥੇ ਰੀਜ਼ਨ ਹੈ, ਉਹ ਪੀ ਆਰ ਦੇ ਲਈ ਕੰਸਰਨ ਹੈ, ਕਿਉਂਕਿ ਉੱਥੇ ਮੋਸਟਲੀ ਬੱਚੇ ਦੀ ਜਿਹੜੀ ਆ ਥੋੜ੍ਹਾ ਜਿਹਾ ਬਿਜ਼ਨਸ ਦੇ ਤਰੀਕੇ ਨਾਲ ਉਸ ਚੀਜ਼ ਨੂੰ ਸੋਚਿਆ ਜਾਂਦਾ। ਬੱਚੇ ਨੂੰ ਕਾਲਜ ਚੇਂਜ ਕਰਾ ਦਿੱਤਾ ਜਾਂਦਾ, ਫਿਰ ਬੱਚਾ ਉਹ ਕੋਰਸ ਕਰਦਾ। ਮੰਨ ਲਓ ਕਿ ਬੱਚਾ ਪੰਜ ਛੇ ਸਾਲ, ਸੱਤ ਸਾਲ, ਅੱਠ ਸਾਲ continuously back to back study ਕਰੀ ਜਾਂਦਾ, ਸਟੱਡੀ ਕਰੀ ਜਾਂਦਾ, ਜਿਹਦੇ ਵਿੱਚ ਹੁਣ Australia ਨੇ ਵੀ ਥੋੜ੍ਹੇ ਰੂਲ ਚੇਂਜ ਕੀਤੇ ਆ ਕਿ ਤੁਸੀਂ ਬਾਰ-ਬਾਰ ਸਟੱਡੀ ਦੇ ਉੱਤੇ ਨਹੀਂ ਜਾ ਸਕਦੇ। ਉਹਦੇ ਲਈ ਅਸੀਂ ਥੋੜ੍ਹੇ ਜਿਹੇ ਆਪਣੇ ਵੱਲੋਂ ਐਫਰਟਸ ਕੀਤੇ ਆ। Creative Future ਕੌਂਸਲੈਂਜਾ ਨੇ ਆਪਣਾ ਉੱਥੇ ਆਫਿਸ ਵੀ ਸੈਟਅਪ ਕਰ ਲਿਆ ਕਿ ਜਿਹੜੇ ਸਾਡੇ ਬੱਚੇ ਖਾਸ ਕਰਕੇ ਸਾਡੇ ਥਰੂ ਗਏ, ਉਹਨਾਂ ਤੋਂ ਅਸੀਂ ਸਰਵਿਸਿਜ਼ ਦੇ ਹੀ ਸਕੀਏ। ਬਾਕੀ ਹੋਰ ਬੱਚੇ ਜਿਨ੍ਹਾਂ ਨੂੰ ਹੈਲਪ ਚਾਹੀਦੀ ਹੈ, ਜਿਨ੍ਹਾਂ ਨੂੰ ਜ਼ਰੂਰਤ ਆ ਅੱਗੇ ਗਾਈਡੈਂਸ ਦੀ ਕਿ ਕਿਵੇਂ ਵਰਕ ਪਰਮਿਟ ਕਨਵਰਟ ਕਰਾਈਏ, ਵਾਰ-ਵਾਰ ਸਟੱਡੀ ਦੇ ਉੱਤੇ ਬੱਚਾ ਜਾ ਜਾ ਕੇ ਆਪਣੀਆਂ ਫੀਸਿਸ ਕੱਢ ਕੱਢ ਕੇ ਭਰੀ ਜਾ ਰਿਹਾ, ਤੇ ਉੱਥੇ ਬੱਚਾ ਉਸ ਚੀਜ਼ ਦੀ ਬੱਚੇ ਨੂੰ ਨੌਲੇਜ ਨਹੀਂ ਹੈ, ਸਮਝ ਨਹੀਂ ਕਹਿ ਲਓ, ਤੇ ਜਾਂ ਕਹਿ ਲਓ ਕਿਸੇ ਐਕਸਪੀਰੀਅੰਸ ਕੰਸਲਟੈਂਟ ਕੋਲ ਨਹੀਂ ਪਹੁੰਚ ਪਾ ਰਿਹਾ। ਤੇ ਸਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਉਹਨਾਂ ਬੱਚਿਆਂ ਦੀ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਹੈਲਪ ਕੀਤੀ ਜਾਵੇ, ਕਿਹੜੇ ਏਰੀਆ ਦੇ ਵਿੱਚ ਜਾ ਕੇ ਉਹਨਾਂ ਨੂੰ ਪੀ ਆਰ ਮਿਲ ਸਕਦੀ ਹੈ, ਕਿਹੜੇ ਜੋਬ ਆਫਰ ਤੇ ਉਹਨਾਂ ਨੂੰ ਵਰਕ ਪਰਮਿਟ ਮਿਲ ਸਕਦਾ ਹੈ। ਉਹਦੇ ਲਈ ਅਸੀਂ ਪ੍ਰੋਪਰ ਕੰਸਰਨਡ ਹੈ ਇਸ ਟਾਈਮ ਬੱਚਿਆਂ ਦੇ ਲਈ, ਤੇ ਉਹਦੇ ਲਈ ਅਸੀਂ ਪ੍ਰੋਪਰ ਹੈਲਪ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ। ਤੇ ਉਹਦੇ ਲਈ ਅਸੀਂ ਬਹੁਤ ਸਾਰੇ ਜਿਹੜੇ ਸਾਡੇ ਕੋਲ ਸੋਰਸਿਸ ਵੀ ਹੈਗੇ ਨੇ, ਜਿਨ੍ਹਾਂ ਦੇ ਥਰੂ ਅਸੀਂ ਬੱਚਿਆਂ ਦੀ ਹੈਲਪ ਕਰਾਂਗੇ। ਤੇ ਸਾਡੇ ਜਿਹੜੇ ਉੱਥੇ ਹੈੱਡ ਨੇ, ਆਫਿਸ ਸੰਭਾਲ ਰਹੇ ਨੇ, ਉਹ ਪ੍ਰੋਪਰ ਤਰੀਕੇ ਨਾਲ ਸਾਨੂੰ ਟਾਈਮ ਟੂ ਟਾਈਮ ਉਹਨਾਂ ਦੀ ਅਪਡੇਸ਼ਨ ਵੀ ਦੇਣਗੇ, ਤਾਂ ਕਿ ਅਸੀਂ ਇੱਥੋਂ ਵੀ ਜੋ ਬੱਚੇ ਦੀ ਹੈਲਪ ਕਰ ਸਕਦੇ ਉਹ ਵੀ ਕਰ ਸਕੀਏ। ਤੇ ਕੁਝ ਸਾਡੇ ਬੱਚੇ ਜਿਹੜੇ ਹੁੰਦੇ ਆ ਇੰਡੀਆ ਦੇ ਵਿੱਚ ਬੈਠੇ ਆ, ਉਹਨਾਂ ਨੂੰ ਉੱਥੋਂ ਬਾਰੇ ਜਾਣਨਾ ਤੇ ਉਹ ਸਾਡੇ Australia ਦੇ ਹੈੱਡ ਆਫਿਸ ਦੇ ਵਿੱਚ ਵੀ ਜਾ ਕੇ ਗੱਲ ਕਰ ਸਕਦੇ ਨੇ, ਜਿਹੜੇ ਸਾਡਾ Australia ਦੇ ਵਿੱਚ ਆਫਿਸ ਹੈ, ਕਿਉਂਕਿ ਜਿਹੜਾ ਇੰਡੀਆ ਦੇ ਵਿੱਚ ਬੱਚਾ ਬੈਠਾ ਉਹਨੂੰ Australia ਦੇ ਬਾਰੇ ਕੰਸਰਨ ਹੁੰਦਾ ਕਿ ਉੱਥੇ ਕੀ ਚੱਲ ਰਿਹਾ, ਤੇ ਉੱਥੋਂ ਦੇ ਸਟਾਫ ਨਾਲ ਗੱਲ ਕਰਕੇ ਉਹ ਜਾਣ ਸਕਦਾ ਕਿ ਉੱਥੇ ਕੀ ਸਿਨੈਰੀਓ, ਕਿਵੇਂ ਦਾ ਮਾਹੌਲ ਹੈ, ਕਿਹਦੇ ਵਿੱਚ ਅਪਲਾਈ ਕਰਕੇ ਕਿਵੇਂ ਜਾਇਆ ਜਾ ਸਕਦਾ ਹੈ।
ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਨੇ, ਜਿਵੇਂ ਮੈਮ ਹੁਣੇ Australia ਤੋਂ ਆਏ ਆ, ਖਾਸ ਤੌਰ ਤੇ ਅੱਜ ਇੱਥੇ ਆਉਣ ਤੋਂ ਬਾਅਦ ਇਹਨਾਂ ਦਾ ਫਸਟ ਸ਼ੋਅ ਸੀਗਾ ਤੇ ਉਸ ਬਾਰੇ ਆਪਾਂ ਗੱਲ ਕਰ ਰਹੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ, ਸਟੂਡੈਂਟ ਕਿਵੇਂ ਕੰਮ ਕਰ ਸਕਦੇ ਆ ਉੱਥੇ, ਕਿਸ ਤਰ੍ਹਾਂ ਦੇ ਨਾਲ ਸਰਵਾਈਵ ਕਰ ਸਕਦੇ ਆ, ਪੀਆਰ ਨੂੰ ਲੈ ਕੇ ਤੁਹਾਨੂੰ ਕੀ ਆਪਸ਼ਨਸ ਹੈਗੀਆਂ ਨੇ। ਤਾਂ ਜਿਵੇਂ ਮੈਮ ਕਹਿ ਰਹੇ ਕਿ ਹਰੇਕ ਕੰਟਰੀ ਦੇ ਵਿੱਚ ਕੰਮ ਨੂੰ ਲੈ ਕੇ ਜਦੋਂ ਕਈ ਵਾਰੀ ਸਟੂਡੈਂਟ ਹੁੰਦਾ ਜਾਂਦਿਆਂ ਸਾਰ ਤੁਹਾਨੂੰ ਥੋੜ੍ਹੀਆਂ ਬਹੁਤੀਆਂ ਪ੍ਰੋਬਲਮਸ ਹੋ ਸਕਦਾ ਆ ਸਕਦੀਆਂ ਹੋਣ, ਪਰ ਹਰ ਮੁਲਕ ਦੇ ਵਿੱਚ ਕੰਮ ਹੈ, ਬਹੁਤ ਸਾਰੇ ਪੰਜਾਬੀ ਉੱਥੇ ਹੈਗੇ ਆ, ਆਲਰੇਡੀ ਸੈਟਲ ਨੇ। ਔਰ ਜਿਵੇਂ ਸ਼ੋਅ ਤੋਂ ਪਹਿਲਾਂ ਮੈਮ ਦੱਸ ਰਹੇ ਸੀ, ਬਹੁਤ ਸਾਰੇ ਇਸ ਤਰ੍ਹਾਂ ਦੇ ਸਟੂਡੈਂਟ ਨੇ ਜਿਨ੍ਹਾਂ ਨੇ ਉੱਥੇ ਜਾ ਕੇ ਪੀਆਰ ਲੈ ਲਈ ਹੈ, ਆਪਣੇ ਵਧੀਆ ਘਰ ਲਏ ਹੋਏ ਨੇ, ਵਧੀਆ ਗੱਡੀਆਂ ਲਈਆਂ ਹੋਈਆਂ ਨੇ, ਆਪਣਾ ਵਧੀਆ ਲਾਈਫ ਸਟਾਈਲ ਹੈ ਜਿਹੜਾ ਬਣਾਇਆ ਹੋਇਆ। ਉਸ ਦੇ ਲਈ ਮਿਹਨਤ ਕਰਨੀ ਪੈਂਦੀ ਹੈ, ਸਟੱਡੀ ਨੂੰ ਪ੍ਰੈਫਰੈਂਸ ਦੇਣੀ ਪੈਂਦੀ ਹੈ ਜੇ ਤੁਸੀਂ ਸਟੱਡੀ 'ਤੇ ਗਏ ਹੋ ਤਾਂ। ਮੈਮ, ਹੁਣ ਜਿਹੜੇ ਸਟੂਡੈਂਟ Australia ਜਾਣਾ ਚਾਹੁੰਦੇ ਆ ਉਹਨਾਂ ਦੇ ਲਈ ਕੀ ਆਪਸ਼ਨਸ ਨੇ, ਕਿਹੜਾ ਇਨਟੇਕ ਇਸ ਟਾਈਮ ਅੱਗੇ ਅਵੇਲੇਬਲ ਹੈ ਔਰ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਨੇ ਜਿਹੜੇ ਅਪਲਾਈ ਕਰ ਸਕਦੇ ਆ?
ਪਲਵਿੰਦਰ ਜੀ, ਖਾਸ ਕਰਕੇ ਦੋ ਹਜ਼ਾਰ ਚੌਵੀ ਵਾਲੇ ਸਟੂਡੈਂਟ ਲਈ ਜਿਹੜਾ ਮੈਂ ਮੈਸੇਜ ਜਿਹੜਾ ਕਨਵੇ ਕਰਨਾ ਚਾਹੁੰਦੀ ਹਾਂ ਬੱਚਿਆਂ ਦੇ ਤੱਕ ਕਿ ਇੱਕ ਤਾਂ ਆਪਣੇ ਆਈਲੈਟਸ ਸਕੋਰ ਦੇ ਉੱਤੇ ਮੇਜਰਲੀ ਤੁਹਾਡਾ ਫੋਕਸ ਹੋਣਾ ਚਾਹੀਦਾ ਹੈ ਕਿ ਆਪਾਂ ਟ੍ਰਿਪਲ ਸੈਵਨ ਏਟ ਦੀ ਤਿਆਰੀ ਕਰਕੇ ਰੱਖੀਏ, ਕਿਉਂਕਿ ਕੱਲ੍ਹ ਦੇ ਦਿਨ ਬੱਚਿਆਂ ਨੇ ਪੀਆਰ ਵੀ ਲੈਣੀ ਆ ਔਰ ਬੱਚੇ ਇਸ ਕੈਪੇਬਲ ਵੀ ਹੈਗੇ ਨੇ। ਜਿਹੜੇ ਸਾਡੇ ਸਟੂਡੈਂਟ ਲੇਟੈਸਟ ਪਲੱਸ ਟੂ ਪਾਸ ਨੇ, ਗ੍ਰੈਜੂਏਸ਼ਨ ਪਾਸ ਆਊਟ ਨੇ, ਤੇ ਸੌਰੀ, ਗ੍ਰੈਜੂਏਸ਼ਨ ਦਾ ਤਾਂ ਹਜੇ ਅੱਗੇ ਰਿਜ਼ਲਟ ਆਉਣਾ, ਪਰ ਖਾਸ ਕਰਕੇ ਜਿਹੜੇ ਪਲੱਸ ਟੂ ਵਾਲਿਆਂ ਦਾ ਸਾਡੇ ਬੱਚਿਆਂ ਦਾ ਰਿਜ਼ਲਟ ਆ ਗਿਆ, ਤੇ ਆਈਲੈਟਸ ਦੇ ਉੱਤੇ ਥੋੜਾ ਮੇਜਰਲੀ ਫੋਕਸ ਕਰੀਏ। ਟ੍ਰਿਪਲ ਸਿਕਸ ਜਿਹੜਾ ਹੈਗਾ ਐਵਰੀ ਮੋਡਿਊਲ ਦੇ ਵਿੱਚੋਂ ਤੁਹਾਡਾ ਜਿਹੜਾ ਈਚ ਮੋਡਿਊਲ ਤੁਹਾਡਾ ਸਿਕਸ ਹੋਣਾ ਚਾਹੀਦਾ ਹੈ। ਓਵਰਆਲ ਸਾਢੇ ਆਈਲੈਟਸ ਛੇ ਆਈਲੈਟਸ ਸਕੋਰ ਹੈ ਤੇ ਤੁਹਾਡੇ ਲਈ ਬਹੁਤ ਬੈਸਟ ਓਪਰਚੁਨਿਟੀਜ਼ ਹੈਗੀਆਂ ਨੇ। ਬਾਕੀ ਘੱਟ ਆਈਲੈਟਸ ਸਕੋਰ, ਵਿਦਆਊਟ ਆਈਲੈਟਸ ਵਾਲੇ, ਪੀਟੀਈ ਨਹੀਂ ਕੀਤਾ ਬੱਚਿਆਂ ਲਈ, ਉਹਨਾਂ ਦੇ ਲਈ ਫਿਰ ਆਪਸ਼ਨ ਵੀ ਲਿਮਟਿਡ ਰਹਿ ਜਾਂਦੀਆਂ ਨੇ, ਲਿਮਟਿਡ ਆਪਸ਼ਨਸ ਨੇ। ਉਹਦੇ ਵਿੱਚ ਫਿਰ ਆਪਾਂ ਯੂਨੀਵਰਸਿਟੀ ਜਾਂ ਬਹੁਤ ਅੱਛਾ ਏਰੀਆ ਨਹੀਂ ਸੋਚ ਸਕਦੇ, ਫਿਰ ਆਪਾਂ ਰੂਰਲ ਏਰੀਏ ਵੱਲ ਮੂਵ ਔਨ ਕਰਾਂਗੇ। ਇਸ ਕਰਕੇ ਜਿਹੜੇ ਬੱਚੇ ਕੈਪੇਬਲ ਨੇ, ਜਿਹੜੇ ਆਪਣੇ ਆਈਲੈਟਸ ਸਕੋਰ ਈਚ ਮੋਡਿਊਲ ਛੇ ਲੈ ਸਕਦੇ ਨੇ, ਓਵਰਆਲ ਸਾਢੇ ਛੇ ਜਿਹੜੀ ਰਿਕੁਆਇਰਮੈਂਟ ਹੈ ਇਸ ਟਾਈਮ Australia ਦੀ, ਜੇ ਤਾਂ ਉਹਨੂੰ ਫੁੱਲਫਿਲ ਕਰ ਸਕਦੇ ਨੇ ਤਾਂ ਜ਼ਰੂਰ ਬੱਚਿਆਂ ਨੂੰ ਕਰਨਾ ਚਾਹੀਦਾ ਹੈ। ਇੱਕ Australia ਗੈਪ ਨੂੰ ਲੈ ਕੇ ਬਹੁਤ ਸੀਰੀਅਸ ਹੈ ਤੇ ਗੈਪ ਦੇ ਨਾ ਵਧਾਓ, ਗੈਪ ਦੇ ਉੱਤੇ ਥੋੜਾ ਫੋਕਸ ਕਰੋ। ਜੇ ਤੁਹਾਡਾ ਗੈਪ ਦੋ ਤੋਂ ਤਿੰਨ ਮਹੀਨੇ, ਚਾਰ ਮਹੀਨੇ ਪੈ ਵੀ ਜਾਂਦਾ ਹੈ ਤੇ ਉਹਦੇ ਲਈ ਨਾਲ ਦੀ ਨਾਲ ਇੱਥੇ ਕੋਈ ਕੋਰਸ ਜਾਂ ਕੋਈ ਆਪਣੀ ਕੋਚਿੰਗ ਸਟਾਰਟ ਰੱਖੋ। ਇਹ ਨਹੀਂ ਕਿ ਮੈਂ ਆਈਲੈਟਸ ਦੀ ਕੋਚਿੰਗ ਲੈ ਰਿਹਾ ਸੀ ਜਾਂ ਮੈਂ ਪੀਟੀਈ ਕਰ ਰਿਹਾ ਸੀਗਾ, ਉਹ ਤੁਹਾਡੇ ਲਈ ਕਿਤੇ ਵੀ ਜਸਟੀਫਿਕੇਸ਼ਨ ਨਹੀਂ ਹੈ ਵੀਜ਼ਾ ਆਫੀਸਰ ਨੂੰ ਦੇਣ ਲਈ, Australia ਗਵਰਨਮੈਂਟ ਨੂੰ ਦੇਣ ਲਈ। ਇਸ ਕਰਕੇ ਜਿਹੜੀ ਵੀ ਤੁਸੀਂ ਇੱਥੇ ਗੈਪ ਆ ਤੁਹਾਡਾ, ਜਿਹੜਾ ਤੁਸੀਂ ਇੱਥੇ ਦੋ ਮਹੀਨੇ ਤਿੰਨ ਮਹੀਨੇ ਰਹਿ ਰਹੇ ਹੋ, ਉਹ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਕੁਛ ਨਾ ਕੁਛ ਜਿਹੜਾ ਹੈ ਉਹ ਕੀਤਾ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿਹੜੇ ਵੀ ਬੱਚੇ ਸਾਡੇ ਕੋਲ ਅਪਲਾਈ ਕਰਨ ਆਉਣਾ ਚਾਹੁੰਦੇ ਨੇ, ਜਿਹੜੇ ਬੱਚੇ ਸਾਡੇ ਕੋਲ ਇਸ ਟਾਈਮ ਦੋ ਹਜ਼ਾਰ ਚੌਵੀ ਵਾਲੇ ਪਾਸ ਆਊਟ ਨੇ, ਉਹਨਾਂ ਬੱਚਿਆਂ ਦੀ ਮੈਂ ਖਾਸ ਕਰਕੇ ਇਸ ਟਾਈਮ ਜਿਹੜੀ ਅਸੈਸਮੈਂਟ ਖੁਦ ਲੈ ਰਹੀ ਹਾਂ Australia ਆਉਣ ਤੋਂ ਬਾਅਦ, ਕਿ ਅਸੈਸਮੈਂਟ ਬੱਚੇ ਮੈਨੂੰ ਖੁਦ ਦੇਣ ਤਾਂ ਕਿ ਬੱਚਿਆਂ ਦੇ ਕੰਸਰਨ ਨੂੰ ਮੈਂ ਜਾਣ ਸਕਾਂ, ਬੱਚਿਆਂ ਦੇ ਜਿਹੜੇ ਇੰਟਰਸਟ ਨੂੰ ਜਾਣ ਸਕਾਂ, ਤਾਂ ਕਿ ਬੱਚਿਆਂ ਦੇ ਵਿੱਚ ਜਿਹੜੀ ਇੱਕ ਮਾਈਂਡ ਦੇ ਵਿੱਚ ਸੈਟਅਪ ਹੁੰਦਾ ਹੈ ਕਿ ਮੈਂ ਇਸ ਕੋਰਸ ਦੇ ਵਿੱਚ ਜਾ ਕੇ ਮੈਂ ਆਪਣੇ ਫਿਊਚਰ ਦੇ ਵਿੱਚ ਮੇਰੇ ਡ੍ਰੀਮਸ ਇਹ ਨੇ, ਮੈਂ ਇਹ ਕਰਾਂ, ਤੇ ਉਹਦੇ ਉੱਤੇ ਮੇਜਰਲੀ Creative Future ਕੌਂਸਲੈਂਜਾ ਵੱਲੋਂ ਫੋਕਸ ਕੀਤਾ ਜਾ ਰਿਹਾ ਹੈ। ਦੂਸਰੀ ਗੱਲ ਆ ਕਿ ਬੱਚੇ ਨੂੰ ਉੱਥੇ ਜਾ ਕੇ ਪੀਆਰ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਪੀਆਰ ਜਿਹੜੀ ਆ ਬੱਚੇ ਦੀ ਇੱਥੋਂ ਹੀ ਅਸੀਂ ਪ੍ਰੀ ਪਲਾਨ ਕਰਕੇ ਚੱਲ ਰਹੇ ਹਾਂ ਕਿ ਬੱਚਿਆਂ ਦੀ Australia ਦੇ ਵਿੱਚ ਮੇਜਰ ਪ੍ਰੋਬਲਮ ਬੱਚਿਆਂ ਨੂੰ ਪੀਆਰ ਨੂੰ ਲੈ ਕੇ ਹੁੰਦੀ ਆ, ਔਰ ਜਿਹੜੇ ਬੱਚੇ ਸਾਡੇ ਬਾਰ-ਬਾਰ ਉੱਥੇ ਸਟੱਡੀ ਤੇ ਜਾ ਰਹੇ ਨੇ, ਉਹਨਾਂ ਦੇ ਲਈ Creative Future ਕੌਂਸਲੈਂਜਾ ਕੋਲ ਬਹੁਤ ਅੱਛੀਆਂ ਆਪਸ਼ਨਸ ਨੇ। ਭਾਵੇਂ ਮੈਂ ਵਰਕ ਪਰਮਿਟ ਦੀ ਗੱਲ ਕਰਾਂ, ਭਾਵੇਂ ਮੈਂ ਪੀਆਰ ਦੀ ਗੱਲ ਕਰਾਂ, ਹੋਰ ਸਾਡੇ ਜਿਹੜੇ ਬੱਚੇ ਇੱਥੇ ਗੈਪ ਵਾਲੇ ਬੈਠੇ ਨੇ, ਉੱਨੀ ਅਠਾਰਾਂ ਪਾਸ ਆਊਟ, ਉਹਨਾਂ ਦੇ ਲਈ ਸਾਡੇ ਕੋਲ Australia ਸਟੱਡੀ ਐਕਸਚੇਂਜ ਪ੍ਰੋਗਰਾਮ ਵੀ ਅਵੇਲੇਬਲ ਆ। ਉਹਦੇ ਵਿੱਚ ਵੀ ਅਪਲਾਈ ਕਰਕੇ ਤੁਸੀਂ ਜਾ ਸਕਦੇ ਹੋ। ਉੱਥੇ ਜਾ ਕੇ ਅਸੀਂ ਤੁਹਾਡਾ ਸਟੱਡੀ ਪਰਮਿਟ ਕਨਵਰਟ ਕਰਾਵਾਂਗੇ, ਇੱਥੋਂ ਤੁਸੀਂ ਟੂਰਿਸਟ ਵੀਜ਼ੇ ਤੇ ਜਾਓਗੇ। ਤੇ ਕਾਫੀ ਸਾਡੇ ਸਟੂਡੈਂਟ ਉੱਥੇ ਜਾ ਵੀ ਚੁੱਕੇ ਨੇ, ਜਿਨ੍ਹਾਂ ਨੂੰ ਮੈਂ ਮਿਲ ਕੇ ਵੀ ਆਈ ਹਾਂ, ਤੇ ਇਸ ਟਾਈਮ ਉਹ ਬੱਚੇ ਸਾਡੇ ਸੈਟਲ ਵੀ ਨੇ।